ਇਹ ਵੀ ਕੰਮ ਹੁੰਦਾ। ਹਾਂਜੀ, ਜਿਹੜੇ ਬੱਚੇ ਸ਼ਬਦ ਪੱਤੇ ਜਾਂ ਪੈਰੀ ਪੱਤੇ ਜਾਂ ਤੋੜੀ ਪੱਤੇ, ਇਹ ਆਰੰਭਕ ਵਾਲੇ ਦੀ ਨਹੀਂ ਹੋਣੀ ਸੀ, ਕੈਪੀਟਲ ਲੈਟਰ ਵਾਲੇ ਦੀ ਨਹੀਂ ਹੋਣੀ ਸੀ, ਸਮਾਲ ਲੈਟਰ ਵਾਲੇ ਬੱਚਿਆਂ ਦੀ ਟੈਸਟਿੰਗ ਨਹੀਂ ਹੋਣੀ ਸੀ, ਪਰ ਅਸੀਂ ਕਰ ਦਿੱਤੀ। ਮੈਨੂੰ ਨਹੀਂ ਪਤਾ ਤੁਸੀਂ ਉਹਦੀ ਕੰਪਰੀਹੈਂਸ਼ਨ ਕਿਵੇਂ ਕੀਤੀ। ਵਾਲੇ ਬੱਚੇ ਦੀ ਕੰਪਰੀਹੈਂਸ਼ਨ ਆਪਾਂ ਸਿਰਫ ਵਰਡ ਦੀ ਕਰਨੀ ਸੀ, ਉਹਨੂੰ ਸਿਰਫ ਤਸਵੀਰਾਂ ਦਿਖਾ ਕੇ ਆਪਾਂ ਜੋ ਵਰਡ, ਕਿਉਂਕਿ ਟਾਰਗੇਟ ਘਟਾਊਗਾ। ਬਾਅਦ ਜਦੋਂ ਚੌਥੀ ਪੰਜਵੀਂ ਮਿਕਸ ਮਿਕਸ ਸ਼ਬਦ ਸਵਾਲ ਟਾਰਗੇਟ ਆਊਗਾ, ਜਦੋਂ ਉਹਦੀ ਗੱਲਬਾਤ ਆਉਂਦੀ ਹੈ, ਉਹਦਾ ਰਿਜ਼ਲਟ ਹੈਗਾ ਅਠੱਤੀ ਪਰਸੈਂਟ ਡਿਸਟ੍ਰਿਕਟ ਦਾ ਸਾਡਾ। ਤੇ ਜਦੋਂ ਐਵਰੇਜ ਕੱਢੀ, ਇਹ ਪਹੁੰਚਿਆ ਜੀ ਪੰਤਾਲੀ ਦੇ ਕਰੀਬ ਮੈਥ ਦਾ ਰਿਜ਼ਲਟ। ਪਚਵੰਜਾ ਪਰਸੈਂਟ ਬੱਚੇ ਅਸੀਂ ਆਪੇ ਮੰਨ ਲਏ ਬਈ ਇਹ ਜਿਹੜੇ ਸੌਖੇ ਸ਼ਬਦ ਸਵਾਲ ਉਹ ਕਰ ਨਹੀਂ ਪਾਉਂਦੇ ਟੀਚਰ। ਮੈਂ ਆਪਣਾ ਵੀ ਕਸੂਰ ਵਿੱਚੇ ਮੰਨ ਲਿਆ ਵੀ ਜਾਂ ਤਾਂ ਜਿਹਨੇ ਟ੍ਰੇਨਿੰਗ ਦਿੱਤੀ ਉਹਨੇ ਪ੍ਰੋਪਰ ਤਰੀਕੇ ਨਾਲ ਨਹੀਂ ਦਿੱਤੀ, ਜਾਂ ਫਿਰ ਤੁਸੀਂ ਲਈ ਨਹੀਂ ਹੈਗੀ ਜਾਂ ਬੈਠੇ ਨਹੀਂ ਹੈਗੇ ਆਪਾਂ ਉਸ ਟ੍ਰੇਨਿੰਗ ਰੂਮ 'ਚ। ਇੰਗਲਿਸ਼ 'ਚ ਦੋ ਤਰ੍ਹਾਂ ਦੀ ਟੈਸਟਿੰਗ ਸੀ, ਇੱਕ ਰੀਡਿੰਗ ਦੀ, ਇੱਕ ਕੰਪਰੀਹੈਂਸ਼ਨ ਦੀ। ਮੈਂ ਕੱਲ੍ਹ ਮੋਰਿੰਡਾ ਬਲਾਕ ਵਿਜ਼ਿਟ ਕਰ ਰਿਹਾ ਤਾਂ ਤੇ ਮੈਂ ਉੱਥੇ ਦੀ ਮੈਂ ਰਿਕਾਰਡਿੰਗ ਸ਼ੀਟ ਦੇਖੀ ਟੀਚਰ ਦੀ। ਕਿਸੇ ਨੂੰ ਪਤਾ ਹੋਗਾ ਜੀ, ਕੋਈ ਦੱਸਣਾ ਚਾਹੁੰਦਾ ਹੋਵੇ ਇੱਥੇ ਜਿਹੜੇ ਬੈਠੇ ਆ ਆਪਣੇ ਰੂਮ 'ਚ ਕਰਨੀ ਸੀ?
ਸ਼ਬਦ ਹੈ ਜਿਹੜਾ ਰੀਡਿੰਗ।
ਚਾਹੋ ਜੀ, ਆਪਣੇ ਮੇਰੇ ਟੀਮ ਮੈਂਬਰ ਇਹ, ਤੁਸੀਂ ਤਾਂ ਬਹਿ ਜਾਓ। ਕੋਈ ਹੋਰ ਅਧਿਆਪਕ?
ਜ਼ਿਲ੍ਹਾ ਰੂਪਨਗਰ ਵਿੱਚ ਮੈਂ ਬਤੌਰ ਜ਼ਿਲ੍ਹਾ ਸਪੈਸ਼ਲ ਐਜੂਕੇਟਰ ਸੇਵਾ ਨਿਭਾ ਰਿਹਾ ਹਾਂ ਔਰ I E D ਕੰਪੋਨੈਂਟ ਚੱਲਦਾ ਹੈ ਸਮਗਰ ਸਿੱਖਿਆ ਦੇ ਤਹਿਤ। ਉਹਦੇ ਵਿੱਚ ਜੋ ਨੋਰਮਲ ਟੀਚਰਸ ਹੈ, ਉਹ ਸਕੂਲਾਂ 'ਚ ਪੜ੍ਹਾ ਰਹੇ ਹੈ, ਉਹਨਾਂ ਨੂੰ ਇਸ ਬਾਰੇ ਜਾਣੂ ਕਰਨਾ ਕਿ ਕੋਈ ਸਪੈਸ਼ਲ ਬੱਚਾ, ਦਿਵਿਆਂਗ ਬੱਚਾ ਨੂੰ ਸਕੂਲ 'ਚ ਆਉਂਦਾ ਹੈ ਤੇ ਉਹਨੂੰ ਕਿੱਦਾਂ ਟਰੀਟ ਕਰਨਾ ਹੈ, ਕਿੱਦਾਂ ਡੀਲ ਕਰਨਾ ਹੈ, ਕਿੱਦਾਂ ਉਹਦਾ ਐਜੂਕੇਸ਼ਨਲ ਅਕੈਡਮਿਕ ਪ੍ਰੋਗਰਾਮ ਚੱਲਣਾ ਹੈ, ਉਸ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹ ਪੂਰੇ ਅਨੰਦਪੁਰ ਸਾਹਿਬ ਤੇ ਉਹਦੇ ਨਾਲ ਚਾਰ ਹੋਰ ਬਲਾਕਾਂ ਦਾ ਇਕੱਠਾ ਜੁਆਇੰਟ ਵੈਂਚਰ ਸੀਗਾ। ਇਹਦੇ ਵਿੱਚ ਲਗਭਗ ਲਗਭਗ ਪਚਾਸੀ ਟੀਚਰ ਜੋ ਹੈਡ ਟੀਚਰਸ ਨੇ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਸਾਡੇ I E D ਦੇ ਵਿੱਚ ਰਿਸੋਰਸ ਟੀਚਰਸ ਵੱਲੋਂ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਔਰ ਜੋ ਜੋ ਫੀਲਡ 'ਤੇ ਪ੍ਰੋਬਲਮ ਆ ਰਹੀਆਂ ਨੇ, ਉਹ ਪ੍ਰੋਬਲਮਸ ਇਸ ਵਾਰ ਸੋਲਵ ਕਰਾ ਕੇ ਉਹਨਾਂ ਨੂੰ ਮਾਹੌਲ ਦਿੱਤਾ ਗਿਆ ਹੈ ਕਿ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾ ਸਕਣ, ਉਹਨਾਂ ਨੂੰ ਔਂਕੜ ਕੋਈ ਨਾ ਆਏ।